ਸੰਗਤ ਜੀ, ਇੱਕ ਜਿਹੜਾ ਕੱਟਾ ਇਸ ਪੁਰਾਤਨ ਖੂਹ ਦੇ ਵਿੱਚ ਤਕਰੀਬਨ ਅੱਜ ਸਵੇਰ ਦਾ ਡਿੱਗਿਆ ਹੋਇਆ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਉੱਤੋਂ ਕਰ ਲੈਣਾ, ਕੋਈ ਨਹੀਂ।
ਹਾਂ,
ਚੱਲ ਚੱਲ ਚੱਲ, ਥੱਲੇ ਨਿਗਾਹ ਰੱਖੀ ਮੇਰਾ ਵੀਰ, ਹਨਾ।
ਠੀਕ ਆ, ਇੱਥੇ ਥੱਲੇ ਦੇਖ ਪਹਿਲਾਂ ਲਾਈਟ। ਠੀਕ ਆ, ਦੇਖੋ ਏਡੀ ਦੂਰੋਂ ਬਚਣਾ ਵੀ ਬੜਾ ਇੱਕ ਹਨਾ।
ਬਾਬੇ ਨੂੰ ਬਚਾਤਾ। ਉਹਨੂੰ ਪਤਾ ਵੀ ਤੂੰ ਆਇਆ ਉਹਨੂੰ ਕੱਢਣ ਲਈ।
ਹਾਂ, ਉਹਨੂੰ ਪਤਾ ਤੂੰ ਆਇਆ ਕਰ।
ਫਟਾਫਟ। ਦੇਖੋ ਵੀ ਦੇਖੋ। ਚੱਲ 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 ਚੱਲ। ਆਹੋ, ਰੱਸਾ ਬੰਨ।
ਹੂੰ ਇੱਕ ਮਿੰਟ ਕਰ, ਹਾਂ, ਇੱਕ ਮਿੰਟ, ਇੱਕ ਮਿੰਟ, ਢਿੱਲਾ ਛੱਡ,
ਕੋਈ ਨਾ, ਕਾਹਲੀ ਨਾ ਕਰਿਓ। ਖਿੱਚ ਲੈ ਜ਼ੋਰ ਨਾਲ। ਉਹ ਬੜਾ ਰੱਸਾ ਫੜਾ। ਜੋ ਨਹੀਂ ਨਹੀਂ, ਖਿੱਚ ਲੋ, ਖਿੱਚ ਲੋ, ਖਿੱਚ ਲੋ।
ਖਿੱਚ ਲਓ, ਖਿੱਚ ਖਿੱਚ ਖਿੱਚੋ ਖਿੱਚੋ।
ਢਿੱਲਾ ਛੱਡੋ, ਢਿੱਲਾ ਛੱਡੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇੱਕ ਜਿਹੜਾ ਕੱਟਾ ਇਸ ਪੁਰਾਤਨ ਖੂਹ ਦੇ ਵਿੱਚ ਤਕਰੀਬਨ ਅੱਜ ਸਵੇਰ ਦਾ ਡਿੱਗਿਆ ਹੋਇਆ, ਤਕਰੀਬਨ ਅੱਸੀ ਫੁੱਟ, ਸੱਤਰ ਅੱਸੀ ਫੁੱਟ ਡੂੰਘਾ ਖੂਹ ਆ, ਜਿਹਦੇ ਵਿੱਚ ਕੱਟਾ ਡਿੱਗ ਗਿਆ, ਬਿਲਕੁਲ ਜਿੰਦਾ ਆ। ਤੇ ਇਹ ਬਜ਼ੁਰਗਾਂ ਦੀ ਹਵੇਲੀ ਆ ਜਿੱਥੇ ਡਿੱਗਿਆ ਕੱਟਾ। ਤੇ ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਹੁਣ ਟੀਮ ਸਾਡੀ ਚੱਲੀ ਆ ਜੀ, ਤੇ ਮੇਰੇ ਯੋਧੇ ਤਿਆਰ ਹੋ ਰਹੇ ਆ, ਰੱਸੇ ਕਰ ਰਹੇ ਆ ਤਿਆਰ, ਤੇ ਕਰਕੇ ਹੁਣ ਥੱਲੇ ਜਾ ਕੇ ਉਹਨੂੰ ਬੰਨ੍ਹ ਕੇ ਜੇਸੀਬੀ ਆ ਚੁੱਕੀ ਆ। ਸਰਬ ਵੀਰ ਜੇਸੀਬੀ ਲੈ ਕੇ ਪਹੁੰਚ ਚੁੱਕਾ ਆ, ਜਿਹੜਾ ਹਰੇਕ ਕਿਤੇ ਕੋਈ ਮਰਗ ਦੀ, ਕੋਈ ਪਸ਼ੂ ਮਰਿਆ ਹੋਵੇ ਜਾਂ ਕੁਛ ਹੋਵੇ, ਵੀਰ ਉਸ ਟਾਈਮ ਖੜ ਜਾਂਦਾ ਜਦੋਂ ਮਰਜ਼ੀ ਇਹਨੂੰ ਆਵਾਜ਼ ਦੇਈਏ। ਬਿਲਕੁਲ ਫ੍ਰੀ ਸੇਵਾ ਆਣ ਕੇ ਸਾਡੀ ਟੀਮ ਦੇ ਨਾਲ ਖੜ ਕੇ ਜਿਹੜਾ, ਕਿਉਂਕਿ ਮੈਂਬਰ ਹੀ ਆ ਟੀਮ ਦਾ ਬਣ ਕੇ ਜਿਹੜੀਆਂ ਸੇਵਾਵਾਂ ਇਹ ਵੀਰ ਦਿੰਦਾ ਆ। ਤੇ ਹੁਣ ਬੰਨ੍ਹ ਕੇ ਜਿਹੜਾ ਜੇਸੀਬੀ ਨਾਲ ਬਾਹਰ ਕੱਢਾਂਗੇ। ਤੇ ਟੀਮ ਹੁਣ ਸਾਡੀ ਅੱਗੇ ਪਹਿਲਾਂ ਡਰੋਨ ਭੇਜ ਚੁੱਕੇ ਆ, ਡਰੋਨ ਦੇ ਨਾਲ ਦੇਖਿਆ ਬਿਲਕੁਲ ਠੀਕ ਠਾਕ ਆ ਕੱਟਾ, ਤੇ ਕੋਈ ਸੱਪ ਸੁੱਪ ਜਾਂ ਕੋਈ ਹੋਰ ਜਾਨਵਰ ਤਾਂ ਨਹੀਂ ਵਿੱਚ ਹੈਗਾ, ਉਹ ਵੀ ਜ਼ਰੂਰ ਡਰੋਨ ਦੇ ਨਾਲ ਦੇਖਿਆ ਤੇ ਵਿੱਚ ਕੁਛ ਨਹੀਂ ਹੈਗਾ। ਤੇ ਹੁਣ ਸਾਡੀ ਟੀਮ ਜਿਹੜੀ ਹੈ ਰੱਸਾ ਬਣਾ ਕੇ ਤੇ ਹੁਣ ਥੱਲੇ ਜਾਊਗੀ ਜੀ।
ਨਹੀਂ, ਜਾਂ ਤਾਂ ਤੁਸੀਂ ਰੋਕ ਕੇ ਲਾਓ, ਉਹਨਾਂ ਮੇਰੇ ਰੱਸੇ ਜੇ ਫੜੇ ਆ, ਥੋੜੀ ਦੇਰ ਰੋਕ ਕੇ ਲਾਓ।
ਛੱਡ ਲੈ ਮੈਨੂੰ ਤਾਂ ਤੂੰ ਮੇਰੇ ਵੱਲ
ਸਵਾ ਦੀ ਹੁੰਦੀ, ਸਵਾ ਦੀ ਹੁੰਦੀ। ਹਾਂ, ਫੇਰ
ਚੱਲ ਉਧਰ ਨੂੰ, ਮੇਰੇ ਵੱਲ ਮੂੰਹ ਕਰ, ਮੇਰੇ ਵੱਲ ਮੂੰਹ ਕਰ। ਘੁੰਮ ਤੂੰ।
ਹਾਂ, ਮੂੰਹ ਬਾਹਰ ਨੂੰ ਕਰਕੇ ਆਪਣੇ ਹਿਸਾਬ ਨਾਲ ਪੌੜੀ ਉਤਰੀ ਦਾ ਨਾ।
ਆਪਣੇ ਹਿਸਾਬ ਨਾਲ ਉਤਰ ਜਿੱਦਾਂ ਪੌੜੀ।
ਪਹਿਲਾਂ ਆਪਣੇ ਹਿਸਾਬ ਨਾਲ ਉੱਤਰ।
ਹਾਂ, ਹਾਂ, ਛੱਡ ਦੇ।
ਇਹਨੂੰ ਵੀ ਫੜ ਕੇ ਰੱਖਣੇ ਪੈਣਾ।
ਹਾਂ, ਬ- ਜੜ ਤੇ ਹਾਂ ਇਹਦਾ ਪੈਰ ਰੱਖ ਕੇ ਉਤਰੋ।
ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ।
ਇੱਥੋਂ ਫੜ ਲਓ।
ਚੱਲ ਚੱਲ, ਹੌਲੀ ਹੌਲੀ ਲੈ ਪਰਮਾਤਮਾ
ਚਲੋ ਰੱਸਾ ਫੜੋ, ਚਲੋ ਜੀ।
ਰੱਸਾ ਫੜ ਕੇ ਰੱਖਿਓ।
ਦਾ ਫੜਿਆ।
ਹਾਂ
ਹੌਲੀ ਹੌਲੀ ਛੱਡੀ ਯਾਰ। ਆਹ ਛੱਡੋ, ਆਹ ਰੱਸਾ ਛੱਡੋ ਹੌਲੀ।
ਚੱਲ ਚੱਲ
ਚੱਲ ਚੱਲ, ਛੱਡ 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 ਦੇ ਮਨਿੰਦਰ।
ਹਾਂ
ਚੱਲ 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 ਧਿਆਨ ਨਾਲ ਵਿਸ਼ਾਲ।
ਹਾਂ, ਚਲੋ ਚਲੋ ਚਲੋ।
ਫੜਿਆ, ਟੈਨਸ਼ਨ ਨਾ ਲੈ।
ਰ- ਰੱਸਾ ਦੇਖ, ਅਹ, ਚੱਲ
ਮੇਰੀ ਗੱਲ ਸੁਣ।
ਆ ਤੂੰ ਇਹ ਤੋਂ ਨਹੀਂ, ਉਹਨੂੰ ਫੜ,
ਬਸ ਠੀਕ ਆ, ਫੜ ਕੇ ਰੱਖ।
ਜੜਾ ਫੜਦਾ ਜਾ ਬਾਕੀ।
ਉਹਨੂੰ ਫੜਤਾ ਦੂਜੇ ਇਦਾਂ ਕੋਲ ਨੂੰ।
ਨਹੀਂ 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 ਭਾਜੀ, ਇਹਨੂੰ ਫੜਨੇ ਪੈਣਾ।
ਹਾਂ, ਚਲੋ ਚਲੋ
ਠੀਕ ਆ, ਇਹਨੂੰ ਫੜ ਕੇ ਰੱਖ, ਦੋਵਾਂ ਨਾਲ ਫੜ ਲੈ ਹੁਣ।
ਦੂਜਾ ਹੱਥ ਵੀ ਪਾ ਇਹਨੂੰ।
ਉਹ ਯਾਰ ਆ ਛੱਡੋ।
ਰੱਸਾ ਕੱਸ ਕੇ ਫੜ ਲਓ ਪਿੱਛੇ ਮੁੰਡੇ।
ਆ ਫੜ ਮੇਰਾ ਮੇਰਾ ਹੱਥ, ਆ ਹੱਥ ਫੜ,
ਛੱਡ ਛੱਡ।
ਚਲੋ।
ਇੱਥੋਂ ਫੜ ਰੱਸਾ, ਠੀਕ ਆ। ਦੇ ਹੌਲੀ ਹੌਲੀ ਚੱਲ, ਛੇਲਣਾ ਵੀ ਮੇਰਾ ਵੀਰ। ਚੱਲ ਚੱਲ, ਹੌਲੀ ਹੌਲੀ ਹੌਲੀ
ਯਾਰ ਆ ਛੱਡ ਦੋ ਢਿੱਲਾ, ਕਿਉਂ ਨਹੀਂ ਛੱਡਣਾ ਤੁਸੀਂ?
ਚੱਲ ਚੱਲ, ਤੂੰ ਉੱਤੇ ਜ਼ੋਰ ਨਾ ਪਾ, ਉਹ ਆਪ ਹੀ ਤੇ ਇੱਤੇ ਨਾ ਬਾਹਾਂ ਤੇ ਨਾ ਜ਼ੋਰ ਪਾ।
ਢਿੱਲਾ ਛੱਡੀ ਜਾ।
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼।
ਯਾਰ ਕੋਈ ਨਹੀਂ ਫੜਿਆ, ਟੈਨਸ਼ਨ ਨਾ ਲੈ।
ਚੱਲ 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 ਚੱਲ। ਥੱਲੇ ਨਿਗਾਹ ਰੱਖੀ ਮੇਰਾ ਵੀਰ, ਹਨਾ?
ਠੀਕ ਆ, ਇੱਥੇ ਥੱਲੇ ਦੇਖ ਪਹਿਲਾਂ ਲਾਈਟ।
ਫੜ ਕੇ ਰੱਖੋ, ਥੱਲੇ ਰੱਸਾ ਫੜ ਕੇ ਰੱਖੋ।
ਠੀਕ ਆ ਥੱਲੇ?
ਬਿਲਕੁਲ ਸਹੀ ਆ ਭਾਈ।
ਆਲਾ ਦੁਆਲਾ
ਆਲਾ ਦੁਆਲਾ ਵੀ ਸਹੀ ਸਾਫ।
ਇੱਥੋਂ ਰੱਸਾ ਛੱਡੋ।
ਸਾਫ ਆ।
ਉਹ ਉੱਥੋਂ ਰੱਸਾ ਫੜੋ ਚੱਜ ਨਾਲ।
ਚਲੋ।
ਇੱਥੋਂ ਰੱਖੋ, ਇਹ ਤੋਂ ਫੜ ਰੱਖੋ ਇਹਨੂੰ।
ਰੱਸਾ ਹੁਣ
ਉਹ ਤਾਂ ਲੈ ਆਉਣਾ ਆ, ਪਰ ਬੰਨਣ ਦਾ ਵੀ ਜੁਗਾੜ ਦੇਖੀ।
ਹਾਂ, ਹੁਣ ਰੱਸਾ।
ਵਿਸ਼ਾਲ ਦੇਖ ਬੰਨਣ ਬੰਨਣ ਦਾ।
ਖੜੀ ਆ, ਖੜੀ ਆ।
ਆਹੋ, ਇੱਕ ਐਕਸਟਰਾ ਰੱਸਾ ਸਿੱਟੋ।
ਆਹੋ, ਸਿੱਟਦੇ ਆ।
ਮੈਂ ਕਹਿੰਦਾ ਇਹਨੂੰ ਨਾਲ ਹੀ ਇੱਕ ਪਿੱਛੇ ਬੰਨਣਾ, ਇੱਕ ਅੱਗੇ ਪਾ ਕੇ ਖਿੱਚ ਲਈਏ।
ਬਸ ਠੀਕ ਆ, ਠੀਕ ਆ, ਲਿਆ ਰੱਸਾ।
ਆਵਾਂ ਰਹਿਣ ਦਾ।
ਭਾਈਆ ਖੋਲ ਲੈਨੇ
ਨਵਾਂ ਰੱਸਾ ਕਿੱਥੇ ਆ?
ਨਹੀਂ, ਉਹ ਕੱਲੇ ਨੇ ਸਾਰ ਲੈਣਾ, ਕੱਲੇ ਨੇ ਸਾਰ ਲੈਣਾ।
ਆ ਖੋਲ ਮਨਿੰਦਰ, ਆ ਕਰਾ ਦੇ ਉਹਨੂੰ ਵੀ।
ਨਹੀਂ, ਆ ਆਹ ਰੱਸਾ ਕਿਹੜਾ ਆ ਜਿਹੜਾ ਉਹਨੂੰ ਪਾਉਣਾ ਹੈ, ਉਧਰੋਂ ਉੱਪਰ ਨੂੰ ਪਾਉਣਾ?
ਹਾਂਜੀ ਹਾਂਜੀ।
ਭਾਜੀ, ਇਹ ਰੱਸਾ ਹਲਕਾ ਲੱਗਦਾ।
ਹੈ।
ਆ ਤੂੰ ਖੋਲ ਆਪਣੇ ਵਾਲੇ ਦਾ।
ਖੋਲ ਨਾ। ਹਾਂ, ਦੇ ਦੇ ਫਿਰ।
ਆਪਣੇ ਵਾਲਾ ਰੱਸਾ ਭੇਜ ਦੇ।
ਆ ਨਵਾਂ ਭੇਜ ਦੇ।
ਹੂੰ
ਭੇਜ ਦੇ ਨਵਾਂ ਭੇਜ ਦੇ।
ਨਵਾਂ ਭੇਜੋ, ਨਵਾਂ ਵੱਡਾ ਭੇਜੋ, ਵੱਡਾ।
ਇੱਕ ਮੋਲ।
ਭਾਈ ਹੁਣ ਅੱਗੇ ਅੱਗੇ ਤੋਂ ਇੱਥੇ ਲਾ ਕੁਛ ਖੂਹ ਦੇ ਆਲੇ ਦੁਆਲੇ ਹੈ।
ਕਰਨੀ ਆ, ਕਰਦਾ ਤੂੰ।
ਠੀਕ ਆ।
ਲਾ ਉਹਨੇ ਜਾਂ ਫਿਰ ਉਹਨਾਂ ਲਾ ਲਿਆ, ਕਹਿੰਦੇ ਬੰਦ ਕਰਾ ਦਿਓ, ਉਹਨੇ ਤਾਂ ਅਸੀਂ ਫਿਰ ਬੰਦ।
ਜਿਹਦਾ ਹੈਗਾ ਉਹਨਾਂ ਨੂੰ ਕਹਿ ਦੋ ਹੈਂ।
ਇਧਰੋਂ ਉੱਚਾ ਹੀ ਆ, ਇੱਥੋਂ ਤਾਰ ਏਦਾਂ ਬੰਨੂ, ਆਲੇ ਦੁਆਲੇ ਸਾਰੇ ਝੰਗ ਬੁੱਲਾ ਹੈਗੇ, ਆਲੇ ਦੁਆਲੇ ਤਾਰ ਲਪੇਟ ਦੋ।
ਨਾ ਕੋਈ ਬੰਦਾ ਵੀ ਡਿੱਗ ਸਕਦਾ।
ਹੋ ਸਕਦਾ ਆ।
ਸ਼ਰਟ ਲਾਵਾਂ।
ਠੀਕ ਆ, ਬਸ ਠੀਕ ਆ, ਠੀਕ ਆ।
ਚਲ ਖੋਲੋ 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 ਮੇਰੇ ਭਾਜੀ। ਇਹ ਵੀ ਰੱਸਾ ਉੱਤੋਂ ਦੀ ਮੇਰੇ ਹਿਸਾਬ ਨਾਲ ਪਾ ਲਓ ਉੱਤੇ, ਜਿੱਦਾਂ ਉਹ ਪਾਇਆ।
ਉੱਤੋਂ ਦੀ ਪਾਉਣੀ ਪੈਣਾ।
ਉੱਤੋਂ ਦੀ ਪਾਉਣੀ ਪੈਣਾ। ਪਾਓ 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 ਪਾਓ।
ਇਹ ਤਾਂ ਉੱਤੋਂ ਦੀ ਪੈਣਾ ਆ। ਵਿਸ਼ਾਲ ਵਾਲਾ ਆਪਣੇ ਉੱਤੋਂ ਦੀ
ਸੁਣ, ਪਾ ਪਾ ਉੱਪਰ ਦੀ।
ਛੱਡ ਯਾਰ, ਇੱਧਰ ਆਇਆ ਯਾਰ, ਇੱਥੋਂ ਦੀ ਪਾ।
ਪਾ ਪਾ ਉੱਤੋਂ ਪਾ।
ਠੀਕ ਆ।
ਬਿਲਕੁਲ ਸਹੀ ਆ ਭਾਈ।
ਇਹਦਾ ਵਿਸ਼ਾਲ ਟੀਮ ਮੈਂਬਰ ਥੱਲੇ ਪਹੁੰਚਾ ਹੋਇਆ ਜੀ।
ਕਰ, ਮੈਂ ਇੱਥੋਂ ਵੜਦਾ।
ਤੇ ਲੈ, ਉਹ ਉੱਥੇ ਦੀ ਪਾ ਉੱਪਰ ਦੀ।
ਹੂੰ, ਉੱਪਰ ਦੀ ਪਾਓ ਉੱਥੇ ਤੋਂ। ਹੁਣ ਥੱਲੇ ਇੱਕ ਰੱਸਾ ਹੋਰ ਭੇਜਾਂਗੇ ਜਿਹੜਾ ਜਾ ਕੇ ਉਹਨੂੰ ਬੰਨ ਬੰਨੂਗਾ ਤੇ ਤੇ ਜਿਹੜਾ
ਨਹੀਂ ਨਹੀਂ, ਇੱਥੋਂ ਦੀ ਨਹੀਂ ਭਾਜੀ। ਹਾਂ, ਇੱਥੋਂ ਦੀ ਆ ਪਾ, ਇੱਧਰ ਆਪਣੇ ਹੱਥ ਲਾ ਕੇ ਉਹਦੀ ਪਾ। ਇੱਥੋਂ? ਹਾਂ, ਇੱਥੋਂ ਦੀ।
ਹਾਂ, ਇੱਥੋਂ ਪਾ।
ਪਤਾ ਕੀ ਆ?
ਉਹ ਨਹੀਂ, ਉਹ ਟੁੱਟ ਜਾਣਾ ਯਾਰ।
ਕੰਧ ਨਾਲ ਵੱਜਣਾ ਆ।
ਕੰਧ ਨਾਲ ਏਦਾਂ ਫੇ ਮੋਰੇ ਜ਼ਿਆਦਾ ਐ, ਇਹਨੂੰ ਟੁੱਟ ਜਾਣਾ ਇਹ।
ਨਹੀਂ ਟੁੱਟਦਾ, ਨਹੀਂ।
ਨਹੀਂ ਟੁੱਟਦਾ ਰੱਸਾ ਤਾਂ ਨਹੀਂ ਟੁੱਟਦਾ।
ਨਹੀਂ ਟੁੱਟਦਾ, ਨਹੀਂ ਵੀ ਨਹੀਂ ਟੁੱਟਦਾ ਯਾਰ।
ਨਹੀਂ ਟੁੱਟਦਾ ਰੱਸਾ।
ਬਹੁਤ ਹੈਵੀ ਆ।
ਜ਼ੋਰ ਤਾਂ ਪਿਛਲੇ ਤੇ ਪੈਣਾ।
ਉਹ ਪਹਿਲੇ ਤੇ ਪੈਣਾ, ਤੂੰ ਟੈਨਸ਼ਨ ਨਾ ਲੈ, ਉਹ ਨਾ ਟੈਨਸ਼ਨ ਲੈ ਤੂੰ, ਕੋਈ ਨੀ।
ਚਲੋ ਠੀਕ ਠਾਕ ਆ, ਮੈਂ ਕਿਹਾ ਕੱਟਾਂ।
ਬਿਲਕੁਲ ਸਹੀ ਆ, ਕੱਟਾ ਖੜਾ ਮੇਰੇ ਉੱਪਰ ਉੱਪਰ ਲੈ ਕੇ ਮੈਨੂੰ।
ਵਿਚਾਰਾ ਕੱਟੇ ਤੇ ਖੜਾ ਹੀ ਆ ਗਏ।
ਠੀਕ ਆ, ਦੇਖੋ ਏਡੀ ਦੂਰੋਂ ਬਚਣਾ ਵੀ ਬੜਾ ਇੱਕ ਹਨਾ।
ਉਹ ਵੀ ਦੇਖ ਲਓ, ਸੂ ਐਨ ਖੜਾ ਆ, ਹਿੱਲਿਆ ਨਹੀਂ
ਉਹਨੂੰ ਪਤਾ ਵੀ ਤੂੰ ਆਇਆ ਉਹਨੂੰ ਕੱਢਣ ਲਈ।
ਹਾਂ, ਉਹਨੂੰ ਪਤਾ ਤੂੰ ਆਇਆ।
ਛੱਡੋ।
ਫਟਾਫਟ।
ਨਾਲੇ ਇਹ ਰੱਸਾ ਪਾਇਆ ਹੁਣ ਤਸੱਲੀ ਨਾਲ। ਠੀਕ ਆ, ਇਹ ਹੈ ਨਾ ਜਿਹੜਾ
ਕਰਕੇ ਨਾ ਬਾਗੜ ਦੇ ਨਾਲ ਮਸ਼ੀਨ ਇੱਥੇ ਬਾਗੜ ਲਿਆ, ਬਾਗੜ ਦੇ ਨਾਲ ਰੱਸਾ ਬੰਨਣਾ।
ਛੱਡੋ ਵੀ-
ਉਦਾਂ ਮਸ਼ੀਨ ਹੌਲੀ ਹੌਲੀ ਤੋੜ ਲੈਣੀ। ਠੀਕ ਹੈ।
ਲੈ ਟਾਰਚ ਦਿਓ, ਟਾਰਚ, ਟਾਰਚ ਦਿਓ ਹੈਗੀ ਥੱਲੇ।
ਸਿੱਧੀ ਕਰ ਮਸ਼ੀਨ।
ਚੱਲ ਹੋਰ।
ਆਹ ਗੱਡੀ ਪਰੇ ਕਰ।
ਬਸ ਬਸ, ਬਹੁਤ।
ਟਾਰਚ ਤਾਂ ਜਾਂਦੀ ਨਹੀਂ ਜੀ ਥੱਲੇ। ਥੱਲੇ ਦੀਦਾ ਸਾਰਾ ਕੁਝ।
ਬਿਲਕੁਲ।
ਕੋਈ ਆਂਦੇ ਜਾਨਵਰ ਜੂਨਵਰ ਨਾ ਹੋਵੇ, ਸੱਪ ਸੁੱਪ ਦੇਖ ਲਈ।
ਕੋਈ ਨਹੀਂ, ਕਰ ਦੋ ਢਿੱਲਾ ਰੱਸਾ।
ਭਾਜੀ, ਹੋਰ ਰੱਸਾ ਛੱਡੋ।
ਢਿੱਲਾ ਢਿੱਲਾ ਕਰੋ।
ਖਿੱਚ ਲੈ, ਖਿੱਚ ਲੈ।
ਦੋਵੇਂ ਕਰੋ ਮਾੜੇ ਜਿਹੇ ਢਿੱਲੇ ਉਹਨੂੰ।
ਇਹ ਆਪਣੇ ਨਾ ਮੋਹਰਲੀਆਂ ਲੱਤਾਂ ਤਾਂ ਮਗਲੀਆਂ ਨੂੰ ਭਾਉਂਦੀ ਪੈ ਜਾਏ ਰੱਸਾ ਹਨਾ।
ਜ਼ਿਆਦਾ ਜਿਹਾ ਛੱਡ ਦੋ ਯਾਰ।
ਮੋਹਲੀਆਂ ਲੱਤਾਂ ਨੂੰ।
ਬੰਨਣ ਨੂੰ।
ਇਹ ਮੋਹਰੇ ਤਾਂ ਪਿੱਛੇ।
ਹੂੰ।
ਦੋ ਅੱਗੇ ਪਿੱਛੇ ਪਾ ਲਈ ਲੱਤਾਂ ਦੇ
ਦੋਵੇਂ ਸਾਡਾ ਪਾਉਣਾ। ਇੱਕ ਮਿੰਟ ਰੁਕੋ ਯਾਰ, ਕਮਣ।
ਅੱਗੇ ਪਿੱਛੇ।
ਕੋਈ ਗੱਲ ਨਹੀਂ, ਮਾੜਾ ਮੋਟਾ ਘੋਟੀ ਦੇ ਕੋਈ।
ਉਹ ਚਲੋ, ਉਹ ਤਾਂ ਕੋਈ ਨਹੀਂ।
ਖਿੱਚ ਲੈ, ਖਿੱਚ ਲੈ ਹੋਰ।
ਰੱਸਾ ਹੈਗਾ ਨਾ ਵਾਧੂ?
ਚੱਲ ਇੱਥੋਂ ਲਿਆ ਤੂੰ ਬਾਗੇ, ਇਹਦੇ ਨਾਲ ਦੀ ਲਿਆ।
ਸ਼ੀਸ਼ਾ ਖੋਲ। ਦੋਨਾਂ ਸਾਈਡਾਂ ਤੇ ਪਊਗਾ, ਟੈਨਸ਼ਨ ਨਾ ਲਓ ਤੁਸੀਂ।
ਹਾਂ, ਸਹਾਰਾ ਬਣਾਤਾ ਬਾਬੇ ਭਲੰਗਤਾ ਨੇ, ਮਿਹਰ ਕੀਤੀ ਆ।
ਕਿਹੜੇ ਬਾਬੇ ਨੇ?
ਬਾਬਾ ਬਣ ਆ ਜਾ ਜੀ, ਤੁਸੀਂ ਤਾਂ ਬਸ ਹੋਰ ਇੱਥੇ ਹੋਰ ਕੋਈ ਨਹੀਂ ਆਇਆ ਇੱਥੇ ਕੋਈ ਬੰਦਾ। ਮੈਂ ਤਾਂ ਪੰਮੀ ਤੇ ਬਾਬੇ ਤੂੰ ਤੁਸੀਂ।
ਦੇਸੀ ਵੀ ਹਾਂਜੀ। ਤੇ ਹੁਣ ਰੱਸਾ ਸਾਡਾ ਟੀਮ ਮੈਂਬਰ ਬਣ ਰਿਹਾ ਜੀ ਤੇ ਰੱਸੇ ਬਣ ਰਿਹਾ।
ਪੂਰਾ ਕਰਤਾ ਸੈੱਟ।
ਤੇ ਰੱਸੇ ਬਣ ਰਿਹਾ।
ਟੈਨਸ਼ਨ ਨਾ ਲਓ ਤੁਸੀਂ। ਇਹ ਮੇਰੇ ਵਾਲਾ ਰੱਸਾ ਖਿੱਚ ਲਓ ਹੁਣ। ਚਲੋ ਚਲੋ ਜੀ।
ਹੁਣ ਪਹਿਲਾਂ ਮੇਰੀ ਗੱਲ ਸੁਣ।
ਹਾਂਜੀ।
ਇੱਧਰ ਦੀ ਹੋਣਾ ਕੰਧ ਦੇ ਨਾਲ ਨਾਲ।
ਕੰਧ ਦੇ ਨਾਲ ਨਾਲ ਖਿੱਚੋਗੇ।
ਹਾਂ, ਹੌਲੀ ਹੌਲੀ ਕੋਈ।
ਕੰਧ ਦੇ ਨਾਲ ਹੋ ਜਾ ਨਾ ਕਾਕੇ ਪਹਿਲਾਂ।
ਹਾਂਜੀ, ਨਾਲ।
ਚੱਲ ਚੱਲ ਚੱਲ।
ਚਲੋ। ਚਲੋ।
ਵਾਹਿਗੁਰੂ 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 ਵਾਹਿਗੁਰੂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਸ਼ਾਬਾਸ਼।
ਚੱਲ।
ਚੱਲ ਚੱਲ ਚੱਲ।
ਪਿੱਛੇ ਨੂੰ ਹੋ ਜਾ।
ਦੇਖੋ ਵੀ ਦੇਖੋ।
ਤੁਰ ਪਿਆ, ਤੁਰ ਪਿਆ।
ਚੱਲ ਚੱਲ ਚੱਲ।
ਆ ਗਿਆ।
ਆਹੋ, ਰੱਸਾ ਬੰਨ ਕੇ ਨਾ ਫਿਰ ਆਪਾਂ ਖਿੱਚਣਾ।
ਆ ਗਿਆ, ਆ ਗਿਆ, ਆ ਗਿਆ।
ਚੱਕ ਲਓ, ਚੱਕ ਲਓ, ਚੱਕ ਲਓ। ਰਗੜਾਂ ਤੇ ਲੱਗੀਆਂ।
ਲੱਤਾਂ ਨੂੰ ਭਾਰ ਆ ਬਸ।
ਹੌਲੀ ਹੌਲੀ।
ਪਰੇ ਰੁਕ, ਗੋਪੀ ਪਿੱਛੇ ਰਹਿ।
ਪਿੱਛੇ ਰਹਿ ਗੋਪੀ। ਚਲੋ।
ਗੋਪੀ ਪਿੱਛੇ ਰਹਿ।
ਚਲੋ ਚਲੋ।
ਉਹਨੇ ਖਿੱਚ ਲੈ, ਖਿੱਚ ਲੈ।
ਚਲੋ।
ਖਿੱਚ ਲਓ, ਖਿੱਚ ਲਓ, ਖਿੱਚ ਲਓ।
ਖਿੱਚ ਲਾ ਯਾਰ। ਹੌਲੀ ਹੌਲੀ।
ਰੱਸਾ ਫੜ ਲਓ।
ਕੋਈ ਨੀ ਕਰੋ ਬਾਪੂ, ਕੋਈ ਗਾਲੀ ਨਾ ਕਰਿਓ।
ਇੱਕ ਮਿੰਟ ਕਰ- ਹਾਂ, ਇੱਕ ਮਿੰਟ, ਇੱਕ ਮਿੰਟ। ਹੁਣ ਕਿੱਦਾਂ ਫੜੂੰਗੇ? ਇੱਕ ਮਿੰਟ ਰੋ ਜਾ। ਉਹ ਸੋਨੂੰ ਇੱਕ ਦਾ ਨਾ ਤਾਂ।
ਉਹ ਰੁਕ ਜਾ।
ਉਹਨਾਂ ਕੋ ਢਿੱਲਾ ਛੱਡ ਰਸਾ।
ਢਿੱਲਾ ਢਿੱਲਾ ਛੱਡ।
ਖਿੱਚ ਲੈ ਜੋਰ। ਓਏ ਉਹ ਬੜਾ ਰੱਸਾ ਫੜਾ। ਜੋ ਨਹੀਂ ਨਹੀਂ, ਖਿੱਚ ਲੋ, ਖਿੱਚ ਲੋ।
ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ।
ਢਿੱਲਾ ਛੱਡ, ਢਿੱਲਾ ਛੱਡ।
ਓ ਢਿੱਲਾ।
ਛੱਡ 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 ਛੱਡ। ਹਾਂ ਬਸ। ਸੋਨਿਆ ਸ੍ਰੀ ਅਕਾਲ।
ਬੋਲੇ ਸੋਨਿਆਲ।
ਸ੍ਰੀ ਅਕਾਲ। ਲੈ ਵੀ ਮੁੰਡਿਆਂ ਨੇ ਕੱਢ ਦਿੱਤਾ ਜੀ। ਵਾਹਿਗੁਰੂ ਜੀ ਕੀ ਫਤਿਹ। ਲਓ ਹੁਣ।
ਉਹ ਦੌੜਨ।
ਵਾਹਿਗੁਰੂ।
ਲੜਾਉਣਾ ਲੱਗੀਆਂ।
ਹਾਂਜੀ ਹਾਂਜੀ ਲੱਗੀਆਂ।
ਬਚਾਅ ਹੋ ਗਿਆ ਏਡੀ।
ਜੇ ਕਿਤੇ ਹਨੇਰਾ ਸਨੇਰਾ ਹੁੰਦਾ ਫੇਰ ਬਹੁਤ ਔਖਾ ਹੋਣਾ ਹੈਗਾ।
ਹੈਂ?
ਹਨੇਰਾ ਸਨੇਰਾ ਹੁੰਦਾ ਫੇਰ ਬਹੁਤ ਔਖਾ।
ਫੇਰ ਔਖਾ।
ਰਹਿੰਦੇ ਨਾ ਦੇਖਦੇ, ਕਹਿੰਦੇ ਵੀ ਆਈ ਜਾਣਾ ਚੁੱਕ ਚੱਕ ਕੇ ਫੇਰ। ਮੁੰਡੇ ਨੇ ਰੱਸਾ ਬਹੁਤ ਵਧੀਆ ਪਾਇਆ।
ਹਾਂ, ਰੱਸਾ ਬਹੁਤ ਵਧੀਆ।
ਇੱਥੋਂ ਕੱਢ ਬਾਹਰ ਹੋਰ ਦੇ ਗਲੇ ਵਾਲਾ।
ਹਾਂ, ਪਾਣੀ ਪਿਲਾਓ, ਲਿਆਓ ਪਾਣੀ।
ਪਾਣੀ ਦੀ ਬਾਲਟੀ ਲੈ ਕੇ
ਪਾਣੀ ਦੀ ਲਿਆਓ। ਹਾਂ, ਉੱਥੇ ਲੈ
ਉੱਥੇ ਹੀ ਲੈ ਜਾ ਬਾਪੂ।
ਲੈ ਆ ਬਾਪੂ।
ਕੱਟੇ ਨੇ ਪਾਣੀ ਨੂੰ ਚੱਲ ਜਾਣਾ ਹੁਣ ਦੇਖੋ।
ਪਾਣੀ ਵਾਲੀ ਜਗ੍ਹਾ ਤੇ ਲੈ ਜਾ। ਆ ਜਾ ਵੱਡਾ ਟੀਕੇ ਟੂਕੇ ਲਵਾ ਦੇ।
ਸੱਟ ਲੱਗੀ ਆ ਦੇ ਇਧਰੋਂ, ਪਰ ਫੇਰ ਵੀ ਏਡੀ ਦੂਰੋਂ ਡਿੱਗਿਆ। ਹਾਂ,
ਚਲੋ ਸ਼ੁਕਰ ਆ ਬਚਾਅ ਹੋ ਗਿਆ, ਜਾਨ ਬਚ ਗਈ। ਨਹੀਂ, ਉਹ ਥੱਲੇ ਹੀ ਬਹੁਤ ਡੂੰਘਾ ਹੈ ਨਾ, ਉੱਥੇ ਡਿੱਗਿਆ।
ਲੈ ਫੜ, ਆ ਫੜ, ਡਾ ਪਾਣੀ ਉੱਥੇ ਨਲਕੇ।
ਭਾਈਆ, ਖੁਸ਼ ਆ ਹੁਣ?
ਹਾਂਜੀ ਹਾਂਜੀ ਹਾਂਜੀ।
ਚੱਲ ਹੁਣ ਨਾ ਨਾ ਹੁਣ ਇਹਦੇ ਆਲੇ ਦੁਆਲੇ ਲਾ ਕੁਛ ਇਹਦੇ।
ਇਹ ਹੁਣ ਮੈਂ ਲਾਉਣਾ ਇਹਦੇ।
ਨਹੀਂ, ਇਹਦੇ ਖੂਹ ਦੇ ਵੀ ਆਲੇ ਦੁਆਲੇ ਲਾ।
ਆਹ ਖੂਹ ਦੇ ਵੀ ਲਾਉਣਾ।
ਖੂਹ ਦੇ ਵੀ ਲਾ। ਪਤਾ ਗੱਲ ਕੀ ਆ, ਫੇਰ ਮੁੜ ਕੇ ਕਈ ਵਾਰ ਚੱਲ ਹੁਣ ਬਚਾਅ ਹੋ ਗਿਆ, ਸੱਟ ਲੱਗ ਜੇ ਜ਼ਿਆਦਾ ਹਨਾ, ਮੂੰਹ ਭੰਨ ਡਿੱਗੇ ਤਾਂ ਫਿਰ ਬਚਣਾ ਥੋੜ੍ਹਾ ਸੀ।
ਹਾਂਜੀ ਹਾਂਜੀ, ਇਹ ਤਾਂ ਖਰੇ ਕਿੱਦਾਂ ਡਿੱਗਿਆ।
ਘੁਮਾ ਕੇ ਤਾਰ ਬੰਦ।
ਇਹਦਾ ਉਹ ਉਹਨੂੰ ਪੁੱਛੇ ਲਵਾਂਗੇ ਤੇ ਉਹ ਬੰਦ ਕਰਾਉਣਾ ਹੋਵੇ ਤੇ ਜਾਲ।
ਬੰਦ ਕੇ ਸੌਖਾ ਹੋ ਜਾਣਾ ਆ। ਤੁਸੀਂ ਆਪਣੀ ਜ਼ਿੰਮੇਵਾਰੀ।